ਆ ਲਓ ਜੀ ਬੇਬੇ ਅਜੈਬ ਕੌਰ ਜੀ, ਧਿਆਨ ਨਾਲ ਦੇਖ ਲਓ, ਇਹ ਨੇ ਬੇਬੇ ਅਜੈਬ ਕੌਰ ਤੇ ਬੇਬੇ ਨਛੱਤਰ ਕੌਰ ਜੀ, ਔਰ ਪਿੰਡ ਚਤਾਮਲੇ 'ਚ ਬੈਠੇ। ਤੁਸੀਂ ਦੱਸਣਾ ਸੱਸ ਕੌਣ ਹੈ ਤੇ ਨੂੰਹ ਕੌਣ ਹੈ ਜੀ। ਪਹਿਲਾਂ ਵੀ ਅਸੀਂ ਇੱਕ ਦੋ ਵੀਡੀਓਜ਼ ਇਸ ਤਰ੍ਹਾਂ ਦੇ ਪਾ ਚੁੱਕੇ ਹਾਂ ਜੀ। ਦੇਖੋ, ਇਹ ਪਾਤਰ ਸਾਡੀ ਵਲੌਗਿੰਗ ਦੇ ਅਸਲੀ ਪਾਤਰ ਜੀ, ਜਦੋਂ ਸਾਨੂੰ ਇਹ ਮਿਲ ਜਾਂਦੇ ਨੇ ਅਸੀਂ ਸਵਾਲ ਖੜਾ ਕਰ ਦਿੰਦੇ ਤੁਹਾਡੇ ਸਾਹਮਣੇ ਜੀ। ਆਹ ਦੇਖੋ ਜੀ, ਬੇਬੇ ਅਜੈਬ ਕੌਰ ਤੇ ਬੇਬੇ ਨਛੱਤਰ ਕੌਰ। ਨਾਂ ਤਾਂ ਸਹੀ ਬੋਲਿਆ ਨਾ ਜੀ? ਤੁਸੀਂ ਤਾਂ ਨਹੀਂ ਨਛੱਤਰ ਕੌਰ ਜੀ?
ਨਹੀਂ।
ਤੁਸੀਂ ਅਜੈਬ ਕੌਰ ਹੀ ਹੈ ਨਾ ਜੀ?
ਹਾਂਜੀ।
ਆ ਆ ਹੈ ਨਛੱਤਰ ਕੌਰ ਜੀ। ਆ ਫਿਰ ਦੇਖੋ ਹੱਥ ਰੱਖ ਕੇ, ਆ ਨਛੱਤਰ ਕੌਰ ਹੈ ਜੀ, ਆ ਅਜੈਬ ਕੌਰ ਹੈ। ਤੁਹਾਡਾ ਕੰਮ ਹੈ ਤੁਸੀਂ ਦੱਸਣਾ ਸੱਸ ਕੌਣ ਤੇ ਨੂੰਹ ਕੌਣ ਜੀ। ਦੁਨੀਆ ਕਰਤੀ ਹੈਰਾਨ ਜੀ, ਅੱਜ ਪਤਾ ਨਹੀਂ ਲੱਗਣਾ ਲੋਕਾਂ ਨੂੰ। ਆਹ ਕੈਮਰਾ ਪਾਇਆ ਜੀ ਨਜ਼ਦੀਕ ਕਰਕੇ ਜੀ, ਆਹ ਦੇਖੋ, ਪਤਾ ਨਹੀਂ ਲੱਗਣਾ ਹੁਣ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਸੱਸ ਕੌਣ ਤੇ ਨੂੰਹ ਕੌਣ।
ਹਾਂ, ਸੱਸ ਕੌਣ ਆ, ਨੂੰਹ ਕੌਣ ਆ।
ਦੋਹੇ ਭੈਣਾਂ ਲੱਗਦੀਆਂ ਤੁਸੀਂ।
ਹਾਂ, ਦੋਏ ਭੈਣਾਂ ਲੱਗਦੀਆਂ।
ਹਾਂ, ਦੋਹੇ ਭੈਣਾਂ। ਅੱਛਾ, ਇਕੱਠੀਆਂ ਕੰਮ ਕੁੰਮ ਕਰਦੇ ਰਹੀਆਂ ਤੁਸੀਂ?
ਹੋਰ ਇਕੱਠੀਆਂ ਰਹੀਆਂ।
ਹਾਂ ਹਾਂ ਹਾਂ, ਕਰਦੀਆਂ ਰਹੀਆਂ ਅਸੀਂ ਤਾਂ
ਅੱਛਾ, ਇਕੱਠੀਆਂ ਕੰਮ ਵੀ ਕਰਦੀਆਂ ਰਹੀਆਂ। ਅੱਛਾ,
ਕਰਦੀਆਂ ਰਹੀਆਂ।
ਬਹੁਤ ਬਹੁਤ।
ਖੇਤਾਂ ਖੂਤਾਂ ਨੂੰ।
ਹਾਂ।
ਸਾਡਾ ਤਾਂ ਬਹੁਤ ਸੋਹਣਾ ਟਾਈਮ ਲੰਘਿਆ।
ਅੱਛਾ, ਨਹੀਂ ਹੁਣ ਵੀ ਲੰਘ ਰਿਹਾ ਹੈ,
ਹਾਂ, ਵੀ ਲੰਘ ਰਿਹਾ,
ਵੀ ਲੰਘ ਰਿਹਾ,
ਹਜੇ ਕਿਹੜਾ ਲੰਘ ਗਿਆ, ਹਜੇ ਚੱਲ ਰਿਹਾ ਹੈ, ਪਿਕਚਰ ਅਭੀ ਬਾਕੀ ਹੈ।
ਹੁਣ ਵੀ ਲੰਘ ਗਿਆ। ਬਹੁਤ ਵਧੀਆ ਲੰਘ ਰਿਹਾ।
ਲੰਘ ਰਿਹਾ।
ਹੂੰ, ਬਹੁਤ ਵਧੀਆ, ਗੱਪਾਂ
ਹਾਂ ਨਾ ਬਹੁਤ।
ਬਹੁਤ ਵਧੀਆ।
ਗੁੱਪਾਂ ਖੂਬ ਹੋ ਜਾਂਦੀਆਂ ਜੀ।
ਹਾਂ, ਮਾਰ ਲੈਂਦੇ ਗੱਪਾਂ ਗੁੱਪਾਂ ਬੈਠ ਕੇ,
ਹਾਂ,
ਹਾਂ ਹਾਂ, ਦੇਖੋ ਜੀ, ਸੱਸ ਤੇ ਨੂੰਹ, ਆਹ ਸੱਸ ਤੇ ਨੂੰਹ ਤੇ ਜੋੜੀ, ਸੱਸ ਨੂੰਹ ਦੀ ਜੋੜੀ ਹੈ ਜੀ ਦੋਹਾਂ ਦੀ।
ਵਿਹਲੇ ਆ ਹੁਣ। ਹਾਂ, ਵਿਹਲੇ ਆ।
ਤੁਸੀਂ ਦੱਸਣਾ ਕਿ ਅਜੈਬ ਕੌਰ ਸੱਸ ਹੈ ਕਿ ਆਹ ਨਛੱਤਰ ਕੌਰ ਸੱਸ ਹੈ ਜੀ। ਦੱਸ ਦਈਏ ਕਿ ਲੋਕਾਂ ਨੂੰ ਦੱਸਣ ਦਈਏ?
ਲੋਕਾਂ ਨੂੰ ਪੁੱਛ ਲਓ, ਪੁੱਛ ਲਓ ਜਿਹਨੂੰ ਮਾਰ, ਸਾਰੇ ਪੰਜਾਬ ਨੂੰ ਪੁੱਛ ਲਓ ਚਾਹੇ।
ਹਾਂ, ਸਾਰੇ ਪੰਜਾਬ ਨੂੰ ਪੁੱਛ ਲਓ ਚਾਹੇ। ਆ ਆ ਬੜੀ ਵਧੀਆ ਗੱਲ ਕੀਤੀ ਆ।
ਹਾਂ,
ਹਾਂ, ਸਹੀ ਗੱਲ ਹੈ।
ਬੇਬੇ ਤਾਂ ਡਰਦੀ ਨਹੀਂ, ਕਹਿੰਦੇ ਸਾਰੇ ਪੰਜਾਬ ਨੂੰ ਪੁੱਛ ਲਓ ਕੌਣ ਸੱਸ ਹੈ ਤੇ ਕੌਣ ਨੂੰਹ
ਹਾਂ, ਪੁੱਛ ਲਓ ਸਾਰੇ।
ਨਾ ਠੀਕ ਠੀਕ ਹੈ।
ਹੈ।
ਠੀਕ ਆ ਫਿਰ, ਅਸੀਂ ਤਾਂ
ਹਾਂ, ਠੀਕ ਹੈ ਤਾਂ ਠੀਕ ਹੈ,
ਹਾਂ
ਡਰਦੇ ਹੀ ਆ।
ਆ ਠੀਕ ਹੈ ਤੇ ਠੀਕ, ਆਪੇ ਦੱਸੋਗੇ ਕੌਣ ਸੱਸ ਹੈ ਤੇ ਕੌਣ ਨੂੰਹ, ਆਪੇ ਬੁੱਝਦੇ ਰਹੋਗੇ।
ਹਾਂ ਹਾਂ, ਥੋੜੀ
ਠੀਕ ਹੈ।
ਹਾਂ,
ਜਾਊਂਗੇ ਆਪੇ।
ਆ ਦੇਖੋ ਬੇਬੇ ਨਛੱਤਰ ਕੌਰ, ਆਹ ਨਛੱਤਰ ਕੌਰ ਹੈ ਨਾ?
ਹਾਂ।
ਨਾ ਨਾ, ਮੈਂ ਆ।
ਅੱਛਾ, ਤੁਸੀਂ ਨਛੱਤਰ ਕੌਰ ਹੈ, ਇਹ
ਇਹ ਜੈ।
ਜੈ।
ਅਜੈਬ ਕੌਰ।
ਹਾਂ।